ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਰਾਗ ਗੂਜਰੀ ਮਹੱਲਾ ਤੀਜਾ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਤ੍ਰਿਗਿ ਇਵੇਹਾ ਜੀਵਨਾ ਜੇਤ ਹਰ ਪ੍ਰੀਤ ਨਾ ਪਾਏ ਜੇਤ ਕੰਮ ਹਰ ਵਿਸਰੈ ਦੂਜਾ ਲੱਗੈ ਜਾਏ ਐਸਾ ਸਤਗੁਰ ਸੇਵੀਐ ਮਨਾ ਜਿਤ ਸੇਵਿਆ ਗੋਵਿੰਦ ਪ੍ਰੀਤ ਊਪਜੈ ਅਵਰ ਵਿਸਰ ਸਭ ਜਾਏ ਇਹ ਦੋ ਵਿਸਰਾਮ ਲਾਉਣੇ ਹਨ ਐਸਾ ਸਤਗੁਰ ਸੇਵੀਐ ਮਨਾ ਇੱਥੇ ਪਹਿਲਾ ਵਿਸਰਾਮ ਹੈ ਜਿਤ ਸੇਵਿਆ ਗੋਵਿੰਦ ਪ੍ਰੀਤ ਊਪਜੈ ਇੱਥੇ ਦੂਸਰਾ ਵਿਸਰਾਮ ਹੈ ਅਵਰ ਇੱਥੇ ਯਮਕ ਹੈ ਵਿਸਰ ਸਭ ਜਾਏ ਹਰ ਸੀਤੀ ਚਿਤ ਗਹਿ ਰਹੈ ਜਰਾ ਕਾ ਪਉ ਨ ਹੂਵਈ ਜੀਵਨ ਪਦਵੀ ਪਾਇ ਇਹ ਵੀ ਦੋ ਵਿਸਰਾਮ ਹਨ ਹਰ ਸੀਤੀ ਚਿਤ ਗਹਿ ਰਹੈ ਇਥੇ ਪਹਿਲਾ ਵਿਸਰਾਮ ਜਰਾ ਕਾ ਪਉ ਨ ਹੂਵਈ ਇਥੇ ਦੂਸਰਾ ਵਿਸਰਾਮ ਹੈ ਜੀਵਨ ਪਦਵੀ ਪਾਇ ਰਹਾਉ ਗੋਵਿੰਦ ਪ੍ਰੀਤ ਸਿਉ ਇੱਕ ਸਹਿਜ ਉਪਜਿਆ ਵੇਖ ਜੈਸੀ ਭਗਤ ਬਣੀ ਆਪ ਸਿਤੀ ਆਪ ਖਾਇਆ ਤਾ ਮਨ ਨਿਰਮਲ ਹੁਆ ਜੋਤੀ ਜੋਤ ਸਮਈ ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਦੋ ਵਿਸਰਾਮ ਹਨ ਆਪ ਸਿਤੀ ਆਪ ਖਾਇਆ ਇੱਥੇ ਵੀ ਵਿਸਰਾਮ ਹੈ ਤਾ ਮਨ ਨਿਰਮਲ ਹੁਆ ਇੱਥੇ ਦੂਸਰਾ ਵਿਸਰਾਮ ਹੈ ਜੋਤੀ ਜੋਤ ਸਮਈ ਸਸੇ ਅਤੇ ਮੰਮੇ ਦੇ ਵਿੱਚੋਂ ਡੈਸ਼ ਤੇ ਕੇ ਉਚਾਰਨ ਕਰਨਾ ਸਮਈ ਨਹੀਂ ਕਹਿਣਾ ਸਮਈ ਸਮਈ ਬਿਨ ਭਾਗਾ ਐਸਾ ਸਤਿਗੁਰੂ ਨ ਪਾਈਐ ਜੇ ਲੋਚਾ ਸਭ ਕੋਏ ਕੂੜਾ ਕੀ ਪਾਲ ਵਿੱਚੋਂ ਨਿਕਲੈ ਤਾ ਸਦਾ ਸੁਖ ਹੋਈ ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ ਨਾਨਕ ਐਸੀ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ ਇਥੇ ਵਿਸਤਾਰ ਗੁਰ ਆਗੈ ਜੀ ਉਤਰੇ ਸਤਿਗੁਰ ਕਾ ਭਾਣਾ ਚਿਤ ਕਰੇ ਸਤਿਗੁਰ ਆਪੇ ਕਿਰਪਾ ਕਰੇ ਗੂਜਰੀ ਮਹੱਲਾ ਤੀਜਾ ਹਰ ਕੀ ਤੁਮ ਸੇਵਾ ਕਰਹੁ ਦੂਜੀ ਸੇਵਾ ਕਰਹੁ ਨ ਕੋਈ ਜੀ ਹਰ ਕੀ ਸੇਵਾ ਤੇ ਮਨਹੁ ਚਿੰਦਿਆ ਫਲ ਪਾਈਐ ਦੂਜੀ ਸੇਵਾ ਜਨਮ ਬਿਰਥਾ ਜਾਇ ਜੀ ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ ਹਾਂਜੀ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ ਇੱਥੇ ਵਿਸਰਾਮ ਹੈ ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ ਹਰ ਮੇਰੀ ਕਥਾ ਕਹਾਣੀ ਜੀ ਕਥਾ ਕਹਾਣੀ ਜੀ ਹਰ ਮੇਰੀ ਕਥਾ ਕਹਾਣੀ ਜੀ ਗੁਰ ਪ੍ਰਸਾਦ ਮੇਰਾ ਮਨ ਭੀਜੈ ਇਹਾ ਸੇਵਾ ਬਣੀ ਜੀ ਰਹਾਉ ਇਹਾ ਸੇਵ ਬਣੀ ਜੀਓ ਗੁਰ ਪ੍ਰਸਾਦ ਮੇਰਾ ਮਨ ਪੀਜੈ ਇਹਾ ਸੇਵ ਬਣੀ ਜੀਓ ਰਹਾਉ ਹਰ ਮੇਰਾ ਸਿਮਰਤ ਹਰ ਮੇਰਾ ਸ਼ਾਸਤਰ ਹਰ ਮੇਰਾ ਬੰਧਪ ਹਰ ਮੇਰਾ ਭਾਈ ਹਰ ਕੀ ਮੈਂ ਭੂਖ ਲਾਗੈ ਇੱਥੇ ਪਹਿਲਾ ਵਿਸਰਾਮ ਇਹਦੇ ਵਿੱਚ ਦੋ ਵਿਸਰਾਮ ਹਨ ਹਰ ਕੀ ਮੈਂ ਭੂਖ ਲਾਗੈ ਹਰ ਨਾਮ ਮੇਰਾ ਮਨ ਤ੍ਰਿਪਤੈ ਦੂਸਰਾ ਇੱਥੇ ਤ੍ਰਿਪਤਾ ਪਾਤੀ ਵਿਸਰਾਮ ਹਰ ਮੇਰਾ ਸਾਖ ਅੰਤ ਹੋਏ ਸਖਾਈ ਹਰ ਬਿਨ ਹੋਰ ਰਾਸ ਕੂੜੀ ਹੈ ਚਲਦਿਆ ਨਾਲ ਨਾ ਜਾਈ ਹਰ ਮੇਰਾ ਧਨ ਮੇਰਾ ਸਾਥ ਚਾਲੈ ਜਹ ਹੋ ਜਾਓ ਤਹ ਜਾਈ ਸੋ ਝੂਠਾ ਜੋ ਝੂਠੇ ਲਾਗੈ ਝੂਠੇ ਕਰਮ ਕਮਾਈ ਕਹ ਨਾਨਕ ਹਾਰ ਕਾ ਬਾਣਾ ਹੋਆ ਕਹਣਾ ਕਛੂ ਨਾ ਜਾਈ ਗੂਜਰੀ ਮਹੱਲਾ ਤੀਜਾ ਜੋਗ 마ਹੀ ਨਾਮ ਦੁਲੰਬ ਹੈ ਗੁਰਮੁਖ ਪਾਇਆ ਜਾਏ ਬਿਨ ਨਾਵੈ ਮੁਕਤ ਨਾ ਹੋワイ ویکਹ ਕੋ ਵਿਉਪਾਇ ویکਹ ਕੋ ਇਥੇ ਠਮਕ ਵਿਉਪਾਇ ਕੋਬਿਓ ਪਾਏ ਨਹੀਂ ਕਹਿਣਾ ਬਲਿਹਾਰੀ ਗੁਰ ਆਪਣੇ ਸਾਧ ਬਲਿਹਾਰੈ ਜਾਉ ਸਤਗੁਰ ਮਿਲਿਆ ਹਰ ਮਨ ਵਸੈ ਸਤਗੁਰ ਨਹੀਂ ਕਹਿਣਾ ਥੋੜਾ ਜਿਹਾ ਕਸ ਕੇ ਬੋਲਣਾ ਪਹਿਲਾਂ ਵੀ ਬੜੀ ਵਾਰ ਦੱਸਿਆ ਇਹਦੀ ਮਿਹਨਤ ਕਰ ਪਾਦੀ ਸਤਗੁਰ ਮਿਲਿਆ ਹਰ ਮਨ ਵਸੈ ਬਹੁਤ ਵਧੀਆ ਹੋਣਾ ਹੈ ਪਦ ਸਹਜੇ ਰਹੈ ਸਮਾਏ ਰਹਾਉ ਜਾ ਪਉ ਪਾਏ ਆਪਣਾ ਬੈਰਾਗ ਉਪਜੈ ਮਨ ਆਏ ਬੈਰ ਆਗੈ ਤੇ ਹਰ ਪਾਈਐ ਹਰ ਸਿਉ ਰਹੈ ਸਮਾਈ ਸੇ ਮੁਕਤ ਜੇ ਮਨ ਜਿਣਹ ਫਿਰ ਤਾਤ ਨ ਲਾਗੈ ਆਏ ਵਿਸਰਾਮ ਨਹੀਂ ਲੱਗਿਆ ਸੇ ਮੁਕਤ ਜੇ ਮਨ ਜਿਣਾ ਹੈ ਕਿਥੇ ਵਿਸਰਾਮ ਹੈ ਫਿਰ ਤਾਤ ਨ ਲਾਗੈ ਆਏ ਦਸਵੈ ਦਵਾਰ ਰਹਿਤ ਕਰੇ ਤ੍ਰਿ ਭਵਨ ਸੋਜੀ ਪਾਈ ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਿਸ ਕੀ ਰਜਾਈ ਵੇਖਹੁ ਹਾਂ ਹਾਂ ਵੀ ਹੈ ਨਾ ਵੇਖਹੁ ਇਥਿ ਯਮਕੈ ਤਿਸ ਕੀ ਰਜਾਈ ਇਹੋ ਕਾਰਨ ਕਰਤਾ ਕਰੇ ਜੋਤੀ ਜੋਤ ਸਮਾਈ ਵਾਹਿਗੁਰੂ ਜੀ ਕਾ ਕਾਲ ਸਾਹਿਬ ਕਰਾਈ ਵਾਹਿਗੁਰੂ ਜੀ ਕੀ ਫਤਿਹ